ਉਹਨਾਂ ਚੋਂ ਇੱਕ ਜਿਹੜਾ ਪ੍ਰਿੰਸ ਹੈ, ਉਹਦੇ ਲੱਤ ਤੇ ਦੋ ਬੁਲਟ ਵੂੰਡਸ ਹੈਗੇ ਨੇ ਤੇ ਜਿਹੜਾ ਕਰਮਜੀਤ ਹੈ, ਉਹਦੇ ਲੱਤ ਤੇ ਇੱਕ ਬੁਲਟ ਵੂੰਡ ਹੈ। ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕਿਆ ਹੈ ਤੇ ਦੋਨੋਂ ਇਸ ਟਾਈਮ ਤੇ ਜੇਰੇ ਇਲਾਜ ਨੇ। ਤੇ ਇਸ ਜਦੋਂ ਪ੍ਰੀਲਿਮਿਨਰੀ ਪੁੱਛਗਿੱਛ ਇਹਨਾਂ ਦੀ ਕੀਤੀ ਗਈ ਤਾਂ ਫਿਲਹਾਲ ਇਹ ਬਿਲਕੁਲ ਇਸ ਚੀਜ਼ ਨੂੰ ਮੰਨੇ ਨੇ ਕਿ ਇਹ ਜਿਹੜੀ ਸਵਿਫਟ ਡਿਜ਼ਾਇਰ ਤਾਂ ਇਨਫੈਕਟ ਜਿਹੜੀ ਇਹ ਮਿਲੀ ਹੈ, ਉਹ ਸਨੈਚਡ ਗੱਡੀ ਹੀ ਹੈ ਜਿਹੜੀ ਉਹ ਮਿਲੀ ਹੈ ਤੇ ਨਾਲ ਥਾਰ ਵੀ ਇਹਨਾਂ ਨੇ ਸਨੈਚ ਕੀਤੀ ਸੀ ਜਿਹੜੀ, ਉਹ ਵੀ ਰਿਕਵਰ ਕਰ ਲਈ ਜਾਏਗੀ। ਪਲੱਸ 82 ਸੈਕਟਰ ਵਾਲਾ ਇਨਸੀਡੈਂਟ ਵੀ ਮੰਨੇ ਨੇ ਤੇ ਇਸ ਤੋਂ ਇਲਾਵਾ ਜ਼ੀਰਕਪੁਰ ਦੇ ਵਿੱਚ ਤਿੰਨ ਐਕਸਟੋਰਸ਼ਨ ਕਾਲ ਸੀ, ਦੋ ਦੋ ਪ੍ਰਾਪਰਟੀ ਡੀਲਰਸ ਨੂੰ ਆਈਆਂ ਸੀ ਤੇ ਇੱਕ ਹੋਰ ਐਕਸਟੋਰਸ਼ਨ ਕਾਲ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਉਹਨਾਂ ਨੂੰ ਵੀ ਇਹ ਰੈਗੂਲਰ ਥ੍ਰੈਟਸ ਜਾ ਰਹੀਆਂ ਸੀ। ਇਨਫੈਕਟ ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ, ਹਜੇ ਅਸੀਂ ਵੈਰੀਫਾਈ ਕਰਨੀ ਹੈ, ਜਿਹੜਾ ਰਾਜਪੁਰੇ ਦਾ ਮੁੰਡਾ ਹੈ ਉਹ ਸ਼ਾਇਦ ਆਪ ਖੁਦ ਉਹਨੇ ਕਿਡਨੈਪਿੰਗ ਦਾ ਢੋਂਗ ਰਚ ਕੇ ਆਪਦੇ ਫਾਦਰ ਤੋਂ ਵੀ ਸ਼ਾਇਦ ਐਕਸਟੋਰਸ਼ਨ ਕਾਲ ਉਹਨੇ ਮੰਗੀ ਸੀ, ਪਰ ਇਹ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਸਾਰੀਆਂ ਚੀਜ਼ਾਂ।
ਬੀਜੇਪੀ ਲੀਡਰ ਦੀ ਗੱਲ ਕਰ ਰਹੇ ਹੋ ਸਰ? ਕੋਈ ਲੀਡਰ ਵੀ ਸੀ ਕਿਸੇ ਪਾਰਟੀ ਨਾਲ ਸੰਬੰਧ ਰੱਖਣ ਵਾਲਾ? ਪਿਛਲੇ ਦਿਨੀ ਇੱਕ ਘਟਨਾ ਆਈ ਸੀ ਸਾਹਮਣੇ।
ਨਹੀਂ, ਉਹ ਨਹੀਂ, ਲੀਡਰ ਨਹੀਂ ਸੀ। ਇਨਫੈਕਟ ਉਹ ਤਾਂ I think ਸਰਕਾਰੀ EMPLOYEE ਨੇ ਜਿਹੜੇ ਇਹਦੇ ਫਾਦਰ ਨੇ ਤੇ ਉਹ ਅਸੀਂ ਡਿਟੇਲਸ ਹਜੇ ਵੈਰੀਫਾਈ ਕਰਦੇ
ਕਿਹੜੀ ਗੈਂਗ ਦੇ ਨਾਲ ਸਰ ਅਲਾਈਅੰਸ, ਕਿਹੜੀ ਗੈਂਗ ਨਾਲ ਆ ਇਹਨਾਂ ਦਾ, ਇਹ ਵੀ ਜ਼ਰੂਰ ਦੱਸੋ।
ਸਰ, ਇਹਦੇ ਵਿੱਚ ਕੋਈ ਗੈਂਗਸਟਰ ਕਨੈਕਸ਼ਨ ਸਾਹਮਣੇ ਆ ਰਿਹਾ? ਕੋਈ ਗੈਂਗਸਟਰ ਕਨੈਕਸ਼ਨ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੈ, ਕੋਈ ਗੈਂਗਸਟਰ ਵੱਡੇ ਨਾਲ?
ਕਿਉਂਕਿ ਐਕਸਟੋਰਸ਼ਨ ਕਾਲਸ ਹੈ।
ਦੇਖੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਹੁਣੇ ਇਨਸੀਡੈਂਟ ਹੋਇਆ ਹੈ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈ, ਉਸ ਹਿਸਾਬ ਨਾਲ ਇਹਨਾਂ ਦਾ ਗੈਂਗ ਦੇ ਨਾਲ ਸੰਬੰਧ ਨਹੀਂ ਸੀਗਾ, ਪਰ ਇਹ ਖੁਦ ਹੀ ਇੱਕ ਨਵਾਂ ਆਪਦਾ ਗੈਂਗ ਜਿਹੜਾ ਸੀਗਾ ਉਹ ਬਣਾ ਰਹੇ ਸਨ ਤੇ ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ, ਬੜੇ ਹੀ ਹੀਨਸ ਕ੍ਰਾਈਮਸ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸੀਗੀ। ਇਹ ਆਲਰੇਡੀ 7-8 ਕ੍ਰਾਈਮਸ ਦਾ ਸਾਨੂੰ ਪ੍ਰੀਲਿਮਿਨਰੀ ਪਤਾ ਲੱਗ ਚੁੱਕੇ ਹਨ। ਪੁੱਛਗਿੱਛ ਦੌਰਾਨ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਇਹਨਾਂ ਦੀਆਂ। ਇਹਨਾਂ ਦੇ ਕੁਝ ਸਾਨੂੰ ਸਾਥੀ ਵੀ ਫਿਗਰ ਆਊਟ ਹੋਏ ਹਨ ਤੇ ਉਹ ਵੀ ਛੇਤੀ ਹੀ ਗ੍ਰਿਫਤਾਰ ਕਰ ਲਏ ਜਾਣਗੇ।
ਠੀਕ ਹੈ।
ਸਰ, ਹਾਲਤ ਕਿਸ ਤਰ੍ਹਾਂ ਹੁਣ ਉਹਨਾਂ ਦੀ ਕੀ?
ਦੋਨੋਂ ਵੈਸੇ ਪ੍ਰਾਈਮਾ ਫੇਸੀ ਜੇਰੇ ਇਲਾਜ ਨੇ ਤੇ ਆਊਟ ਆਫ ਡੇਂਜਰ ਹੈ, ਪਰ ਜੇਰੇ ਇਲਾਜ ਨੇ।
ਸਰ, ਟੋਟਲ ਕਿਤਨੀ ਗਨ ਸ਼ਾਟ ਆਪਣੇ ਫਾਇਰ ਹੋਏ ਬੁਲਟ ਫਾਇਰ?
ਟੋਟਲ ਇਹਨਾਂ ਵੱਲੋਂ ਕਰੀਬ I think ਤਿੰਨ ਜਾਂ ਚਾਰ ਹੋਏ ਨੇ ਤੇ 5-6 ਫਾਇਰ ਸਾਡੇ ਵੱਲੋਂ ਹੋਏ ਨੇ ਤੇ ਟੋਟਲ 8-10 ਤੋਂ ਫਾਇਰ ਰਾਉਂਡ ਜਿਹੜੇ
ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਕਿਸੇ ਦੇ ਸਰ ਗੋਲੀ?
ਵੈਪਨ ਮਿਲਿਆ ਕੋਈ ਹੋਰ ਚੀਜ਼ ਤੋਂ ਇਲਾਵਾ?
ਨਹੀਂ, ਕੋਈ ਪੁਲਿਸ ਮੁਲਾਜ਼ਮ ਇੰਜਰ ਨਹੀਂ ਹੋਇਆ।
ਸਰ, ਵੈਪਨ ਰਿਕਵਰੀ ਸਰ ਦੋ ਪਿਸਤੌਲ।
ਸਰ, ਕਿੰਨੇ ਕੇਸਾਂ 'ਚ ਇਨਵੋਲਵ ਨੇ ਜੀ?
ਵੈਪਨ ਇਹਨਾਂ ਵੱਲੋਂ, ਇਹਨਾਂ ਕੋਲ ਦੋ ਵੈਪਨ ਸੀਗੇ ਤੇ ਦੋਨੋਂ ਵੈਸੇ ਸਾਡੀ ਫੋਰੈਂਸਿਕ ਟੀਮ ਬਸ ਪਹੁੰਚਣ ਹੀ ਵਾਲੀ ਹੈ। ਤੁਹਾਨੂੰ ਵੀ ਵੱਲੋਂ, ਬਲਕਿ ਮੇਰੇ ਵੱਲੋਂ ਰਿਕੁਐਸਟ ਹੈ, ਏਰੀਆ ਥੋੜਾ ਜਿਹਾ ਕਲੀਅਰ ਰੱਖੋ ਕਿਉਂਕਿ ਫੋਰੈਂਸਿਕ ਟੀਮ ਸਾਡੀ ਹਜੇ ਪਹੁੰਚਣ ਵਾਲੀ ਹੈ।
ਸਰ, ਕਿੰਨੇ ਮਾਮਲੇ ਦਰਜ ਨੇ?
ਕਿੰਨੇ ਕੁ ਮਾਮਲੇ?
ਪਹਿਲਾਂ ਆਪਾਂ ਗੱਲ ਕਰੀਏ ਇਸੀ ਜ਼ਿਲ੍ਹੇ 'ਚ, ਆਪਣੇ ਜ਼ਿਲ੍ਹੇ 'ਚ ਕਿੰਨੇ ਕੁ ਮਾਮਲੇ ਹਜੇ ਤੱਕ ਇਹਨਾਂ ਦੇ ਖਿਲਾਫ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਤਾਂ ਕਾਰ ਸਨੈਚਿੰਗ ਦੇ ਹੀ ਕੇਸਿਸ ਹੋ ਗਏ, ਦੋ ਕਾਰ ਸਨੈਚ ਸਕਸੈਸਫੁਲ ਹੋ ਗਈ ਸੀ, ਇੱਕ ਇਹਨਾਂ ਦੀ ਜਿਹੜੀ ਬਰਿਸਤਾ ਵਾਲੀ ਉਹ ਅਨਸਕਸੈਸਫੁਲ ਹੋਈ ਸੀ, ਉਹ 'ਚ ਵੀ ਤਿੰਨ ਤਾਂ ਇਹੀ FIR ਦਰਜ ਨੇ। ਉਸ ਤੋਂ ਇਲਾਵਾ ਜਿਹੜੀ ਜ਼ੀਰਕਪੁਰ ਦੇ ਐਕਸਟੋਰਸ਼ਨ ਕੇਸਿਸ ਹੈ ਉਹ ਵੀ ਦਰਜ ਨੇ। ਬਾਕੀ ਰਾਜਪੁਰੇ ਅਸੀਂ ਰਿਕਾਰਡ ਹਜੇ ਚੈੱਕ ਕਰਾ ਰਹੇ
ਠੀਕ ਹੈ।
ਹਾਂ। ਜਿਹੜਾ ਅੱਜ ਦਾ ਇਹ ਇੱਕ ਆਪਰੇਸ਼ਨ ਜਾਂ Encounter ਕਹਿ ਸਕਦੇ ਹਾਂ ਇਹਨੂੰ ਜਿਹੜਾ ਹੋਇਆ ਹੈ, ਇਹ ਪਿਛਲੇ ਕੁਝ ਸਮੇਂ ਤੋਂ ਦੋ ਤਿੰਨ ਇਨਸੀਡੈਂਸਸ ਜਿਹੜੇ ਮੋਹਾਲੀ ਦੇ ਵਿੱਚ ਹੋਏ ਸੀਗੇ। ਇੱਕ ਸਵਿਫਟ ਡਿਜ਼ਾਇਰ ਕੈਬ ਸੀਗੀ ਜਿਹੜੀ ਸਨੈਚ ਹੋਈ ਸੀ ਕੁਝ ਦਿਨ ਪਹਿਲਾਂ ਇੱਕ ਕੈਬ ਡਰਾਈਵਰ ਤੋਂ, ਤੇ ਉਸ ਤੋਂ ਇਲਾਵਾ ਇੱਕ ਥਾਰ ਗੱਡੀ ਸੀਗੀ ਜਿਹੜੀ ਇੱਕ ਲੇਡੀ ਤੋਂ ਸਨੈਚ ਹੋਈ ਸੀਗੀ, ਤੇ ਉਸ ਤੋਂ ਇਲਾਵਾ ਇੱਕ 82 ਸੈਕਟਰ ਦੇ ਵਿੱਚ ਬਰਿਸਤਾ ਦੇ ਵਿੱਚ ਇੱਕ ਬੰਦਾ ਬੈਠ ਕੇ ਕਾਫੀ ਪੀ ਰਿਹਾ ਸੀ ਤੇ ਉਹਨੂੰ ਪਿਸਟਲ ਪੁਆਇੰਟ ਤੇ ਉਹ ਪਹਿਲਾਂ ਬਰਿਸਤਾ ਤੋਂ ਬਾਹਰ ਲੈ ਕੇ ਗਏ। ਉਹਨਾਂ ਦਾ ਮੋਟਿਵ ਹੁਣ ਜਦੋਂ ਥੋੜ੍ਹੀ ਪੁੱਛਗਿੱਛ ਪ੍ਰੀਲਿਮਿਨਰੀ ਕੀਤੀ ਹੈ ਤਾਂ ਪਤਾ ਲੱਗਿਆ ਕਿ ਕਾਰ ਸਨੈਚਿੰਗ ਹੀ ਉਹਦਾ ਮੋਟਿਵ ਸੀਗਾ ਤੇ ਬਾਅਦ 'ਚ ਉਹ ਲੜਕਾ ਭੱਜ ਗਿਆ ਉੱਥੋਂ ਮੌਕੇ ਤੇ, ਸ਼ਾਇਦ ਤੁਸੀਂ ਕਵਰ ਵੀ ਕੀਤਾ ਸੀ ਉਸ ਟਾਈਮ ਤੇ। ਤੇ ਇਹ ਤਿੰਨ ਇੰਸੀਡੈਂਸਸ ਦੀ ਅਸੀਂ ਭਾਲ ਕਰ ਰਹੇ ਸੀਗੇ ਤੇ ਭਾਲ ਦੌਰਾਨ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਝ ਨੋਟੋਰੀਅਸ ਬੰਦੇ ਜਿਹੜੇ ਹੈਗੇ ਆ, ਜਿਹੜੇ ਕਿ ਇਹਨਾਂ ਇੰਸੀਡੈਂਸਸ ਨਾਲ ਜੁੜੇ ਹੋਏ ਹੋ ਸਕਦੇ ਆ, ਤਾਂ ਉਹ ਇਸ ਏਰੀਆ ਦੇ ਵਿੱਚ ਰਹਿ ਰਹੇ ਨੇ ਤੇ ਘੁੰਮ ਫਿਰ ਰਹੇ ਨੇ।
ਜੀ।
ਸਾਡਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਤਾਂ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਇੱਕ ਅਣਜਾਣ ਗੱਡੀ ਉੱਥੇ ਖੜੀ ਹੈਗੀ ਹੈ, ਸ਼ਾਇਦ ਜੋ ਨਾਕੇ ਨੂੰ ਦੇਖ ਕੇ ਰੁਕੀ ਸੀਗੀ। ਤਾਂ ਇਮੀਡੀਏਟਲੀ ਸਾਡੇ ਡੀਐਸਪੀ ਡੀ ਗੁਰਸ਼ੇਰ ਅਤੇ ਇੰਚਾਰਜ ਸੀਆਈਏ ਨੇ ਆਪਣੀ ਗੱਡੀਆਂ ਉਸ ਗੱਡੀ ਦੇ ਅੱਗੇ ਲਗਾ ਕੇ ਰੋਕ ਲਈ ਗਈ। ਉਸ ਬੰਦੇ ਨੇ ਜਿਹੜੇ ਦੋ ਬੰਦੇ ਸੀਗੇ ਉਸ ਗੱਡੀ ਦੇ ਵਿੱਚ, ਜਿਹੜੇ ਕਿ ਹੁਣ ਆਇਡੈਂਟੀਫਾਈ ਹੋਏ ਨੇ, ਪ੍ਰਿੰਸ ਉਰਫ ਪਰਮਵੀਰ ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਇੱਕ ਕਰਮਜੀਤ ਜਿਹੜਾ ਕਿ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਤੇ ਇਹ ਦੋ ਬੰਦੇ ਜਿਹੜੇ ਹੈਗੇ ਆਇਡੈਂਟੀਫਾਈ ਬਾਅਦ 'ਚ ਹੋਏ ਨੇ ਹੁਣ। ਤੇ ਇਹਨਾਂ ਦੋਨਾਂ ਨੇ ਪਹਿਲਾਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਗੱਡੀ ਦੇ ਮਤਲਬ ਦੋ ਗੱਡੀਆਂ ਵੱਲੋਂ ਘੇਰਾ ਪੈ ਗਿਆ ਤਾਂ ਇਹਨਾਂ ਨੇ ਗੱਡੀ ਦੇ ਉੱਤੇ ਫਾਇਰਿੰਗ ਕੀਤੀ। ਤੁਸੀਂ ਵਿੰਡਸ਼ੀਲਡ ਤੇ ਨਿਸ਼ਾਨ ਵੀ ਦੇਖ ਸਕਦੇ ਹੋ। ਤੇ ਜਦੋਂ ਫਿਰ ਇਹ ਗੱਡੀ ਤੋਂ ਨਿਕਲ ਕੇ ਭੱਜਣ ਲੱਗੇ ਤੇ ਫਾਇਰਿੰਗ ਕਰ ਰਹੇ ਸੀਗੇ ਤਾਂ ਪਹਿਲਾਂ ਸਾਡੀ ਟੀਮ ਵੱਲੋਂ ਹਵਾਈ ਫਾਇਰ ਕਰਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਤੇ ਉਸ ਤੋਂ ਬਾਅਦ ਜਦੋਂ ਇਹ ਫਾਇਰਿੰਗ ਕਰਨ ਤੋਂ ਨਹੀਂ ਰੁਕੇ ਤਾਂ ਇਮੀਡੀਏਟਲੀ ਉਹਨਾਂ ਦੀ ਲੈਗਸ ਦੇ ਉੱਤੇ ਜਿਹੜੀ ਸੀਗੀ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਉਹ ਕੀਤੀਆਂ ਗਈਆਂ। ਤੇ ਉਹਨਾਂ ਚੋਂ ਇੱਕ ਜਿਹੜਾ ਪ੍ਰਿੰਸ ਹੈ ਉਹਦੇ ਲੱਤ ਤੇ ਦੋ ਬੁਲੇਟ ਵੂੰਡਸ ਹੈਗੇ ਨੇ ਤੇ ਜਿਹੜਾ ਕਰਮਜੀਤ ਹੈ ਉਹਦੇ ਲੱਤ ਤੇ ਇੱਕ ਬੁਲੇਟ ਵੂੰਡ ਹੈ। ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕਿਆ ਹੈ ਤੇ ਦੋਨੋਂ ਇਸ ਟਾਈਮ ਤੇ ਜੇਰੇ ਇਲਾਜ ਨੇ। ਤੇ ਇਸ ਜਦੋਂ ਪ੍ਰੀਲਿਮਿਨਰੀ ਪੁੱਛਗਿੱਛ ਇਹਨਾਂ ਦੀ ਕੀਤੀ ਗਈ ਤਾਂ ਫਿਲਹਾਲ ਇਹ ਬਿਲਕੁਲ ਇਸ ਚੀਜ਼ ਨੂੰ ਮੰਨੇ ਨੇ ਕਿ ਇਹ ਜਿਹੜੀ ਸਵਿਫਟ ਡਿਜ਼ਾਇਰ ਤਾਂ ਇਨਫੈਕਟ ਜਿਹੜੀ ਇਹ ਮਿਲੀ ਹੈ ਉਹ ਸਨੈਚਡ ਗੱਡੀ ਹੀ ਹੈ ਜਿਹੜੀ ਉਹ ਮਿਲੀ ਹੈ ਤੇ ਨਾਲ ਥਾਰ ਵੀ ਇਹਨਾਂ ਨੇ ਸਨੈਚ ਕੀਤੀ ਸੀ।